Hello everyone, welcome back to my channel. ਕਿੱਦਾਂ ਸਾਰੇ? ਅਫਸਰ ਵਧੀਆ ਹੋਣਗੇ। ਤੇ ਕੱਲ ਆਪਾਂ ਆ ਗਏ ਸੀ ਘਰੇ ਦਿੱਲੀ। ਅੱਜ ਮੰਮੀ ਔਰ ਪਾਪਾ ਅਰਮਾਨ ਜਾ ਰਹੇ ਨੇ ਅਰਮਾਨ ਦੀ ਬੁੱਕਸ ਔਰ ਡਰੈਸ ਲੈਣ ਵਾਸਤੇ, ਕਿਉਂਕਿ ਇਹਦੇ ਸਕੂਲ ਸਟਾਰਟ ਹੋ ਜਾਣਗੇ ਮੰਡੇ ਤੋਂ ਔਰ ਮੇਰਾ ਮੰਡੇ ਰਿਜ਼ਲਟ ਲੈਣ ਜਾਵਾਂਗੇ। ਮੈਂ ਟਿਊਜ਼ਡੇ ਤੋਂ ਸਕੂਲ ਜਾਊਂਗੀ।
ਉਹ ਵੀ ਮੈਂ ਉੱਥੇ ਜਾ ਕੇ ਦੇਖੂੰਗੀ ਇਹ ਵੀਡੀਓ ਬਣਦੀ ਆ ਜਾਂ ਉਹ ਬਣਾਉਣ ਦਿੰਦੇ ਆ ਜਾਂ ਨਹੀਂ।
ਉਹ ਦੇਖੋ ਮੁਝੇ ਕੋਕੋ ਮੇਰੇ ਹੱਥ 'ਚ ਉਹ ਤੇ ਦੇਖੋ ਮੇਰੇ ਤੰਗੀ ਪਈ ਮੇਰੇ ਬਾਲਾਂ 'ਚ।
ਕੋਕੋ ਨੇ ਵੀ ਨਹਾ ਲਿਆ ਏ।
Coco jump.
ਅਸੀਂ ਵੀ ਨਹਾ ਲਿਆ, ਦੋਨੋਂ ਰਹਿ ਗਏ ਚੂਹੇ, ਨਾ ਪ੍ਰਭ ਨਾ ਅਰਮਾਨ। ਅਰਮਾਨ ਨੇ ਉਵੇਂ ਪਟਕਾ ਮਾਰ ਲਿਆ। ਹਾਂਜੀ, ਇੱਧਰ ਨਵਾਂ ਪਜਾਮਾ ਜਿਹੜਾ ਮੈਂ ਲਿਆਈ, ਮੈਂ ਤੁਹਾਨੂੰ ਦਿਖਾਉਣੀ ਆ।
ਹੈਲੋ।
ਹਾਂਜੀ, ਪਾ ਵੀ ਲਿਆ ਹੈ। ਵਧੀਆ ਹੈ? ਹਾਂ, ਇਹ ਮੈਂ ਚੋਲੋ ਲੈ ਕੇ ਆਈ ਸੀ ਦੋ ਪਜਾਮੇ, ਇੱਕ ਇਹਨਾਂ ਨੇ ਪਾ ਲਿਆ ਨਹਾ ਕੇ, ਇਹ ਦੋਨੋਂ ਰਹਿ ਗਏ ਸਿਰਫ ਨਹਾਉਣ ਵਾਲੇ, ਅਸੀਂ ਨਹਾ ਲਿਆ। ਹੁਣ ਚੱਲਦੇ ਆ ਅਰਮਾਨ ਦੀ ਸਕੂਲ ਦੀ ਡਰੈਸ ਤੇ ਬੁੱਕਸ ਲੈਣ ਵਾਸਤੇ।
ਹੈਲੋ।
ਸਫਾਈ ਮੈਂ ਸਾਰੀ ਕਰ ਲਈ। ਇੱਧਰ ਮੈਂ ਮਸ਼ੀਨ ਲਾਤੀ ਕੱਪੜੇ ਧੋਣ ਨੂੰ, ਇੱਧਰ ਵੀ ਸਾਰਾ ਸਾਫ਼ ਕਰਤਾ, ਇੱਧਰ ਵੀ ਕਰਤਾ। ਹਜੇ ਮੇਰੀ ਰਸੋਈ ਸਾਫ਼ ਕਰਨ ਵਾਲੀ ਰਹਿੰਦੀ ਆ, ਪਿਛਲੇ ਕਮਰੇ 'ਚ ਮੈਂ ਦਿਖਾਉਣੀ ਆ।
ਹੈਲੋ।
ਇੱਧਰ ਵੀ ਸਾਫ਼ ਹੋ ਗਿਆ ਥੋੜਾ ਬਹੁਤਾ, ਇੱਧਰ ਵੀ। ਆ ਟੇਚੀ ਮੇਰਾ ਖਿਲਰਿਆ ਪਿਆ ਕਿਉਂਕਿ ਕੱਪੜੇ ਸਾਂਭਣੇ ਹਜੇ ਮੈਂ ਸਾਂਭੇ ਨਹੀਂ ਆ। ਬਾਕੀ ਮੈਂ ਸਾਰੀ ਸਫਾਈ ਕਰਤੀ ਆ। ਚਲੋ ਜੀ, ਚੱਲੀਏ ਹੁਣ ਆਪਾਂ। ਚੱਲ ਮਾਨ, ਚਲੋ।
ਚਲੋ ਬੇਟਾ, ਸਿਟ।
ਚਲੋ ਪ੍ਰਭ।
ਸਿਟ।
ਸਿਟ ਬਾਜ ਕਰੀ।
ਸਿਟ, ਸਿਟ, ਸਿਟ।
ਸਰ ਲਖਵਾ ਦੀ ਕੋਲ ਕੇ ਨੂੰ ਭੁੱਖ ਲੱਗੀ ਉਹਨੂੰ।
ਸਿਟ, ਸਿਟ।
ਚਲ ਆ ਜਾਓ, ਆ ਜਾਓ, ਆ ਜਾਓ, ਚੱਲੀਏ।
ਸਟੇ।
ਚਲੋ ਜੀ। ਮੈਨੂੰ ਨਹੀਂ ਪਤਾ ਕਿੱਥੇ ਹੋਊ।
ਸਟੇ, ਸਟੇ।
ਅਰਮਾਨ ਦੇ ਸਕੂਲ ਸਕੂਟੀ ਲਾਤੀ ਉਧਰ ਲਾ। ਔਰ ਯਾਰ ਅਰਮਾਨ ਦਾ ਸਕੂਲ ਵਧੀਆ। 10 10 15 ਦਿਨ ਲਾ ਕੇ ਆਏ, ਕੋਈ ਟੈਨਸ਼ਨ ਨਹੀਂ। ਹੁਣ ਫੇਰ ਉਹੀ ਸਕੂਲ ਜਾਓ, ਆਓ, ਛੱਡੋ, ਉੱਠੋ, ਹਨਾ ਮਾਨ ਸਿੰਘ। ਚਲੋ ਚਲੋ। ਫੜਿਓ। ਹੁਣ ਚੱਲਦੇ ਹਾਂ ਅਸੀਂ। ਬਹੁਤ ਮਜ਼ੇ ਲੈ ਲਏ ਮੈਂ 15 ਦਿਨ ਬਾਅਦ ਹੁਣ।
ਸਕੂਲ ਜਾ ਰਹੇ ਆ ਹੁਣ ਇਹਦੇ ਐਡਮਿਸ਼ਨ ਵਗੈਰਾ ਹੈ।
ਹੱਥ ਨਹੀਂ ਫੜੋ, ਸ਼ਰਮ ਆਉਂਦੀ।
ਹਾਏ ਹਾਏ, ਬਾਕੀ ਬਾਅਦ ਚ ਬਣਾਵਾਂਗੇ।
ਮੋੜ ਦਾ ਸਕੂਲ ਵਾਲਿਆਂ ਨੇ ਕਿਤੇ ਜਾਓ, ਅਸੀਂ ਇਹ ਬੱਚੇ ਨੂੰ ਐਡਮਿਸ਼ਨ ਨਹੀਂ ਦੇਣੀ।
ਅੱਛਾ।
ਇਹ ਪੜ੍ਹਨ ਚ ਬਹੁਤ ਨੈਲ ਆ।
ਉੱਪਰ ਮਿਲਦਾ ਸਾਰਾ।
ਨਾ ਹਨਾ, ਐਵੇਂ ਬੋਲਣਾ ਉਹਨਾਂ ਨੇ, ਇਹ ਬੱਚਾ ਤੁਸੀਂ ਆਪਣੇ ਘਰੇ ਲੈ ਜਾਓ, ਅਸੀਂ ਨਹੀਂ ਇਹਨੂੰ ਐਡਮਿਸ਼ਨ ਦੇਣੀ, ਬਹੁਤ ਪੜ੍ਹਨ ਚ ਨੈਲ ਆ ਜੀ। ਅਸੀਂ ਵਾਪਸ, ਤੁਸੀਂ ਦੇਖ ਹੀ ਲਾ ਗਏ ਸੀ, ਹੁਣ ਤੁਸੀਂ ਦੇਖੋ ਹੀ ਵਾਪਸ ਆ ਰਹੇ।
ਲੈਣ ਚੱਲੇ ਆ, ਹੁਣ ਬੁੱਕਾਂ ਆਇਆ।
ਐ ਰਹਿਣ ਦੇ, ਉਹਨਾਂ ਨੇ ਕਿਹਾ ਲੈ ਜਾਓ, ਕਿਸੇ ਹੋਰ ਸਕੂਲ ਚ ਪਾ ਦਿਓ ਭਈ ਇਹਨੂੰ।
ਵੀਡੀਓ ਸੇ ਦੇਖ ਲੈ।
ਹਾਂ, ਹੁਣ ਅਸੀਂ ਚੱਲੇ ਘਰ ਨੂੰ, ਵਾਪਸ ਲੈ ਕੇ। ਇਹਨੂੰ ਸਕੂਲ ਪਾਉਣਾ ਹੀ ਨਹੀਂ।
ਅਕਾਲ ਸਕੂਲ।
ਨਾ ਕੰਮ ਤੇ ਲਾ ਦੇਣਾ ਹੁਣ ਮਾਂ ਨੂੰ। ਹੈਂ, ਉਹ ਤਾਂ ਵੈਸੇ ਚਲ ਦੇਖ ਲਈਏ ਮੈंने ਕਹਾ। ਚਲੋ ਤੁਸੀਂ ਸਿਰ ਸੁੱਟ ਕੇ ਨਾ ਬੈਠੋ, ਜੋ ਪੈਸੇ ਲੱਗਣੇ ਉਹ ਤਾਂ ਲੱਗਣੇ ਨੇ। ਹੈਂ, ਕੋਈ ਨਹੀਂ, 15 ਦਿਨ, 15 ਦਿਨ ਅਸੀਂ ਬਾਹਰ ਗਏ, ਤੁਸੀਂ ਜੋੜੇ ਹੋਣੇ ਸਾਡੇ ਵਾਸਤੇ ਪੈਸੇ।
ਫੈਮਿਲੀ ਹਰ ਵਾਰੀ।
ਦੇਖ ਲਓ, ਇੱਥੋਂ ਪਤਾ ਲੱਗਦਾ ਨਾ ਅਸੀਂ ਗਏ ਸਾਡੇ ਨਾਲ ਹੀ ਕੰਮ ਆ। ਅਸੀਂ ਆਏ ਤੇ ਸਾਡਾ ਕੰਮ ਵੀ ਚਾਲੂ ਹੋ ਗਿਆ।
ਰੋਡ ਖੁੱਲ ਗਿਆ ਹੁਣ ਕੰਮ।
ਇੱਥੋਂ ਲੱਗਦਾ ਬੱਚੇ ਪੜ੍ਹਾਉਣੇ ਸੌਖੇ ਔਖੇ ਆ। ਦਿਲ ਤੇ ਹੱਥ ਰੱਖ ਕੇ ਬੈਠੇ ਆ।
ਔਖਾ ਕੁਛ ਨਹੀਂ ਹੈ, ਸਭ ਕਹਿਣ ਦੀ ਗੱਲ ਪੇਮੈਂਟ ਕਰ ਦਿਓ।
ਠੀਕ ਹੈ। ਪੰਜਾਬੀ ਦੀ ਬੁੱਕ ਨਹੀਂ ਹੈ।
अगर वहीं का वहीं घुमा दिया।
ਆਜੋ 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 ਬੇਟਾ ਆਜੋ। ਚਲੋ ਹੈਂ।
नहीं, मैं कह रहा हूँ वहीं का वहीं घुमा दिया, बड़ा दिमाग से बोलते हैं। कम करके
ਕਹਿੰਦੇ ਤੁਹਾਨੂੰ ਫ੍ਰੀ ਦਿੱਤੀ ਜਾ ਰਹੀ ਹੈ ਸਕੂਲ। ਕੁਛ ਵੀ ਫ੍ਰੀ ਨਹੀਂ ਹੈ। ਹੈਂ?
ਬੁੱਕ ਸਾਈਡ ਤੇ ਕਰਤੀ ਆ।
ਹਾਂ।
ਵਰਦੀ ਬੁੱਕ ਦੀ ਜਗ੍ਹਾ ਤੇ ਸਕੂਲੇ ਦੀ ਬੁੱਕ ਪਈ।
ਉਹ ਕਿੱਧਰ ਜਾ ਰਹੇ ਆਪਾਂ? ਅੱਛਾ, ਆਹ ਵਾਲੀ ਰੱਖ ਲਓ, ਵਾਈਟ ਵਾਲੀ।
ਇਹਦੇ ਦੀ ਪੈਣੀ ਆ, ਨਾ ਤੂੰ ਲੈ।
ਨਹੀਂ, ਕਿੰਨੇ ਦੀ ਬੁੱਕਸ ਮਿਲੂਗੀ ਪੰਜਾਬੀ ਦੀ? ਵੱਧ ਤੋਂ ਵੱਧ 300 ਦੀ। ਤੇ ਜਿਹੜੀ ਡਰੈਸ 1700 ਦੀ ਹੈ, ਜਿਹੜੀ ਦਿੱਤੀ ਫ੍ਰੀ ਆਪਾਂ ਨੂੰ, 1700 ਦੀ ਹੈ ਜਿਹੜੀ।
ਮੱਖੀ ਨਾ ਦੇਣਾ ਵਾਰੀ।
ਚਲੋ ਦੇਖਦੇ, ਅੱਗੇ ਬੁੱਕਾਂ ਲੈਨੇ ਆ ਤੇ ਨਾਲੇ ਲੈਨੇ। ਇੱਥੇ ਕਰਾਉਂਦੇ ਆ? ਜ਼ੋਰ ਦੀ ਉੱਚੀ ਬੋਲਾ ਥੋੜਾ ਜਿਹਾ। ਅੱਛਾ, ਇੱਥੋਂ ਮਿਲਣੀਆਂ ਬੁੱਕਸ, ਉੱਪਰੋਂ ਮਿਲਣੀਆਂ ਡਰੈਸ। ਖੜੇ ਆ ਹੈਂ।
ਉੱਪਰ ਅਕੈਡਮੀ ਆ।
ਇੱਥੇ ਵੈਸੇ ਜਦੋਂ ਤੇਰਾ ਹੁਣ
ਜਿਹਨੇ ਬਾਕਸਿੰਗ ਕੀਤੀ ਹੈ।
ਬੁੱਕਸ ਲੈ ਲਓ ਬੁੱਕਸ। ਖਰਚਾ ਇੰਨਾ ਹੈ ਕਿ ਦਿਮਾਗ ਘੁੰਮ ਗਿਆ ਜੀ।
ਦੂਸਰੀ ਡਰੈਸ ਵੀ ਲੈਣੀ ਹੈ।
ਬਾਹਰ ਕਿਹੜਾ ਸਸਤੀ ਕਰ ਦੂੰਗਾ।
वो वाली भी दे दो, हाउस ड्रेस, हाउस ड्रेस दूसरी वाली भी दे दो, वो भी दे दो।
ਜਦੋਂ ਬਾਹਰ ਨੂੰ ਇਹ ਰੇਟ ਮਿਲਣਾ ਹੈ। हाँ, डिस्काउंट तो देना नहीं है।
नहीं दिया उन्होंने, एक फ्री दिया साथ में।
हाँ दी है, फिर वो कमेंट कर दिया उन्होंने, रजिस्टर कार्ड दी।
ਅੱਗੇ ਤੇ ਯੈਲੋ ਹੀ ਦੋ ਕਿੰਨੇ ਸਾਲਾਂ ਤੋਂ, ਰੈੱਡ ਲੈ ਲੈਂਦੇ ਆ। ਰੈੱਡ ਸਹੀ ਹੋਣਾ। ਹਾਂ, ਦਿਖਾ ਦੇ। ਹਾਂ, ਛੋਟਾ ਸਾਈਜ਼ ਲੈਣੇ ਆ। ਇਹ ਕਿਹੜਾ ਜ਼ਿਆਦਾ ਪੈਣੀ ਹੁੰਦੀ ਆ ਨਾਲੇ। ਕੀ ਸਾਈਜ਼ ਇੱਥੇ?
42 ਠੀਕ ਹੈ ਉਹ।
ਜ਼ਿਆਦਾ ਉਹ ਤਾਂ ਨਹੀਂ ਹੋ ਜੂਗੀ?
40 ਲੈ ਲਾ।
ਛੋਟਾ ਸਾਈਜ਼। ਬਾਅਦ ਚ ਕਮਲਾ ਕਮਲਾ ਜਮਲਾ ਜਾ ਲੱਗੇ। ਬਟਨ ਦਾ ਖੋਲ ਲੋ ਤੇ।
ਬਟਨ ਖੋਲ ਕੇ ਲਗਾਏਂਗੇ ਕੋਈ ਨਹੀਂ।
ਛੇਤੀ ਕਰ ਲੈ ਮਨ, ਪਾਪਾ ਨੇ ਬੇਹੋਸ਼ ਹੋ ਜਾਣਾ ਇੱਥੇ ਹੀ। ਪਿੱਛੇ ਹੋ, ਕਮਲਾ ਹੀ ਲੱਗ ਰਿਹਾ ਹੈ। ये कलर नहीं मिलेगा?
ਰੈਡ ਸੇ ਕੀ ਮਤਲਬ? ਇਹਨਾਂ ਨੇ ਕਿਹੜਾ ਕੰਪੀਟੀਸ਼ਨ ਬਣਾਇਆ?
ਚੈੱਕ ਕਰ ਲੋ ਕਰੇ ਪਹਿਲੇ, ਫਿਰ ਦੇ ਦੇਂਗੇ ਉਹ। ਹੁਣ ਪਾ ਲਈ, ਹੁਣ ਰੱਖ ਲਈ। ਹੁਣ ਉਹਨਾਂ ਨੇ ਸਾਨੂੰ ਆ ਦਿੱਤਾ ਬਲੂ ਕਲਰ, ਇਹ ਛੋਟੀ ਲੱਗ ਰਹੀ ਹੈ।
ਪਿੱਛੇ
ਪਾ ਕੇ ਦੇਖ ਲਓ, ਬੜਾ ਉਹ ਲੱਗਣਾ ਵਾ। ਤੁਸੀਂ ਪਾਓ ਇੱਕ ਵਾਰੀ। ਚੱਕਰ ਖਾ ਕੇ ਡਿੱਗੋ ਨਾ, ਪਾਓ।
ਸਹੀ ਹੈ।
ਸਹੀ ਕਰ ਪਿੱਛੇ।
ਸਹੀ ਹੈ, ਸਹੀ ਹੈ।
ਸਹੀ ਹੈ ਨਾ? ਚਲੋ ਠੀਕ ਹੈ, ਲਾ ਦੇ।
ਬਹੁਤ ਕੋਸਟਲੀ ਆ ਰਹੀ ਹੈ। ਧੁੰਦਲੀ ਆ ਰਹੀ, ਬਿਲਕੁਲ ਧੁੰਦਲੀ ਧੁੰਦਲੀ ਆ ਰਹੀ ਹੈ। ਬਹੁਤ ਕੋਸਟਲੀ ਹੈ, ਬਹੁਤ ਜ਼ਿਆਦਾ। ਚੋਰ ਹੈ। ਸਹੀ ਕਹਿ ਰਿਹਾ, ਚ ਕਿੱਡੀ ਕੁ ਵੱਡੀ ਗੱਲ ਹੈ। ਮੈਂ ਕਿਹਾ ਡਰਦਾ ਇਹ ਤੋਂ। ਫ੍ਰੀ ਦਾ ਆਫਰ ਦਿੰਦੇ ਆ, ਬਾਅਦ ਚੋਂ ਚੀਜ਼ ਕੱਟਦੇ। ਪੈਕੇਜ ਦੇ ਰਹੇ ਪੈਕੇਜ। ਹਾਂ, ਫ੍ਰੀ ਦਿੱਤੀ ਆ, ਇਹਦੀਆਂ ਬੁੱਕਾਂ ਕੱਟਦੀਆਂ ਵਿੱਚੋਂ। ਉਹ ਤਾਂ ਗੱਲ ਤਾਂ ਉਹੀ ਹੋ ਗਈ, ਉਹ ਕਾਹਦੀ ਫ੍ਰੀ ਆ? ਉਹਨੇ ਤਾਂ ਸਾਰਾ ਸਿਸਟਮ ਉਹ ਆ ਜਾਣਾ। ਫ੍ਰੀ ਵਾਲੇ ਫ੍ਰੀ ਕੁਛ ਨਹੀਂ ਦਿੰਦੇ, ਉੱਲੂ ਬਣਾਉਂਦੇ ਲੋਕਾਂ ਨੂੰ। ਲੱਗੇ ਲਾਈਨ 'ਚ। ਹਾਂ ਬਾਈ, ਮਿਲਿਆ ਪੈਕੇਜ? ਮਿਲ ਗਿਆ ਪੈਕੇਜ? ਪੈਕੇਜ ਲੈ ਲਿਆ ਪੈਕੇਜ? ਕਿੰਨੇ ਦਾ ਸਸਤਾ ਪਿਆ? ਸਾਰਾ ਸਸਤਾ ਪਿਆ ਹੁਣ।
ਉਹ ਕੀ ਕਹਿੰਦੇ ਆ, ਉਹ ਇੱਕ ਡਰੈਸ ਫ੍ਰੀ ਮਿਲੀ।
ਅੱਛਾ, ਸਾਹਮਣੇ ਦੱਸ ਨਾ ਮੈਨੂੰ ਮਾੜਾ ਜਿਹਾ, ਮੈਨੂੰ ਪਤਾ ਲੱਗਿਆ ਪੈਕੇਜ ਵਾਲੀ। ਕੀ ਮਿਲਿਆ?
ਇੱਕ ਡਰੈਸ ਫ੍ਰੀ।
ਉਹ 'ਚ ਘੱਟ ਕੀ ਕੀ, ਉਹ ਵੀ ਦੱਸ ਦੇ। ਘੱਟ ਕੀ ਕੀ ਮਿਲਿਆ ਹੋਰ? ਨਾ ਨਾ, ਰਜਿਸਟਰ ਕਰਨਾ ਨਹੀਂ, ਹੋਰ ਵੀ ਕੁਛ ਸੀਗਾ।
ਪਤਾ ਨਹੀਂ ਉਹਨਾਂ ਨੇ ਕੀ ਕਿਹਾ ਸੀ, ਮੈਨੂੰ ਸਮਝ ਨਹੀਂ।
ਦੇਖੋ ਜੀ, ਉਹ 'ਚ ਕੀ ਪੈਕੇਜ ਦਾ ਸਿਸਟਮ ਬਣਾ ਰੱਖਿਆ, ਬੁੱਕਾਂ ਦਾ ਪੂਰਾ ਦਿਨ ਪੈਕੇਜ ਦਿੰਦੇ ਆ।
ਪਾਪਾ ਜੂਸ।
ਉਹਦੇ ਨਾਲ ਕੀ ਆ?
ਪਾਪਾ ਨੂੰ ਪਿਲਾਉਣ ਵਾਲੇ ਬਣੇ ਆ, ਪਾਪਾ ਨੂੰ ਚੱਕਰ ਆਉਂਦੇ ਨਹੀਂ।
ਦੇਖੋ ਇਹਨਾਂ ਨੇ ਸਿਸਟਮ ਕਰਤਾ, ਪਹਿਲਾਂ ਸਾਰੀਆਂ ਬੁੱਕਾਂ ਟੋਟਲ ਦਿੰਦੇ ਸੀ, ਪੂਰੀਆਂ ਬੁੱਕਾਂ, ਪੂਰਾ ਰਜਿਸਟਰ ਵਗੈਰਾ, ਕਾਪੀ ਵਗੈਰਾ, ਸਭ ਚੀਜ਼ ਪ੍ਰੋਪਰ। ਹੁਣ ਇਹਨਾਂ ਨੇ ਸਿਸਟਮ ਹੀ ਕਰਤਾ।
ਬੁੱਕ ਰਹਿੰਦੀ ਆ।
ਉਹਦੇ ਅੰਦਰ ਇੱਕ ਤਾਂ ਪੰਜਾਬੀ ਦੀ ਬੁੱਕ ਖਤਮ ਕਰਤੀ ਪੂਰੀ।
ਖਤਮ ਨਹੀਂ ਕਰਤੀ।
ਨੋਟਬੁੱਕ ਕੋਈ ਦਿੱਤੀ ਨਹੀਂ, ਇੱਕ ਵੀ ਨਹੀਂ ਦਿੱਤੀ। ਉਹ ਤੁਹਾਨੂੰ ਪਰਚੇਜ ਕਰਨੀ ਪੈਣੀ ਆ, ਠੀਕ ਹੈ ਜੀ। ਫਿਰ ਵਰਦੀ, ਇੱਕ ਦਿੱਤੀ ਆ, ਦੂਜੀ ਵਰਦੀ ਐਕਸਟਰਾ ਲੈਣੀ ਪੈਣੀ ਆ। ਯਾਨੀ ਕਿ 1800, 1700-1800 ਦੀ ਵਰਦੀ ਉਹ ਆ। ਹੈਂ, ਇਹ ਸਿਸਟਮ ਇਹਨਾਂ ਨੇ ਕਰ ਰੱਖਿਆ। ਇਹਨਾਂ ਨੇ ਬੜਾ ਸਕੀਮ ਲਾ ਰੱਖੀ ਕਿ ਉੱਦਾਂ ਕਸਟਮਰ ਫਸਦਾ ਨਹੀਂਗਾ। ਪੈਕੇਜ ਲੈ ਲਓ ਜੀ, 18,000 ਦਾ ਪੈਕੇਜ, 19,000 ਦਾ ਪੈਕੇਜ ਆ, ਇੱਦਾਂ ਕਹਿ ਕੇ ਪੈਕੇਜ ਦਿੰਦੇ ਆ, ਫਿਰ ਇਹ ਲੁੱਟ ਲੈਂਦੇ ਆ। ਪੈਕੇਜ ਲੈਣ ਦਾ ਮੇਰੇ ਹਿਸਾਬ ਨਾਲ ਤਾਂ ਕੋਈ ਫਾਇਦਾ ਨਹੀਂਗਾ, ਉਸ ਤਰ੍ਹਾਂ ਹੀ ਲੈ ਲਓ। ਕਿਉਂਕਿ ਮੰਨ ਲਓ ਕਿ ਹਾਫ ਤੁਹਾਨੂੰ ਖੁਦ ਪਰਚੇਜ ਕਰਨੀ ਪੈਣੀ ਆ, ਹਾਫ ਦੇ ਪੈਸੇ ਲੈਂਦੇ ਆ, ਯਾਨੀ ਪੂਰੇ ਦੇ ਪੈਸੇ ਪੂਰੇ ਦੇ ਲੈਂਦੇ ਆ, ਪਰ ਹਾਫ ਦੀ ਤੁਹਾਨੂੰ ਫਿਰ ਵੀ ਪਰਚੇਜ ਕਰਨੀ ਪੈਣੀ ਤੁਹਾਨੂੰ। ਮੰਨ ਲਓ 18,000 ਦਾ ਪੈਕੇਜ, ਤੁਹਾਨੂੰ 5000 ਐਕਸਟਰਾ ਹੋਰ ਪੇ ਕਰਨੇ ਪੈਣੇ ਆਹ ਚੀਜ਼ ਉਹ ਚੀਜ਼ ਕਰਕੇ, ਫਿਰ ਜਾ ਕੇ ਐਡਮਿਸ਼ਨ ਹੁੰਦਾ ਇਹਨਾਂ ਦਾ। ਬਹੁਤ ਮਹਿੰਗਾ ਕੋਸਟਲੀ ਸਕੂਲ ਹੈ। ਜੂਸ ਤੇ ਲੱਗਾ ਮੈਨੂੰ, ਜੂਸ ਖੁਦ ਨੂੰ ਪੀਣ ਵਾਲਾ ਹੋਇਆ ਪਿਆ, ਮੇਰੇ ਕੋਲ ਅਟੈਕ ਹੋਣ ਲੱਗ ਪਿਆ।
ਤੈਨੂੰ ਨਹੀਂ, ਪਾਪਾ ਨੂੰ ਪਿਲਾਉਣਾ ਜਾਣਾ। ਪਾਪਾ ਤੇ ਗੱਲ ਜਦੋਂ ਉਹਨਾਂ ਨੇ ਕਿਹਾ ਨਾ, ਚੱਕਰ ਆ ਗਏ ਪਾਪਾ ਨੂੰ।
ਮੈਂ ਚੱਕਰ ਆ ਗਿਆ, ਮੈਂ ਡਿੱਗਣ ਵਾਲਾ ਸੀਗਾ। ਹਾਂ,
ਥੱਪੜ ਖਾਈ ਹੁਣ ਕੋ ਛੋਲੇ ਭਟੂਰੇ ਖਾ ਲਓ।
ਆ ਹਲੇ ਇਹਦਾ ਐਡਮਿਸ਼ਨ ਹੈ ਸਾਨੂੰ 25,000 ਚ ਪਿਆ ਐਡਮਿਸ਼ਨ ਇਹਦਾ।
ਆਏ ਉਹਦਾ ਵੀ 25 ਚ ਹੀ ਪੈਣਾ, ਪਰ ਉਹਦੀ ਇਹ ਕਿ ਆਪਾਂ ਨੂੰ ਡਰੈਸ ਹੀ ਲੈ।
ਉਹ ਥੋੜ੍ਹਾ ਥੋੜ੍ਹਾ ਸਸਤਾ ਪੈਂਦਾ। ਨਹੀਂ, ਉਹਦਾ ਥੋੜ੍ਹਾ ਸਸਤਾ ਪੈਂਦਾ, 25,000 'ਚ ਨਹੀਂ ਪੈਂਦਾ ਉਹਦਾ। ਉਹਦਾ ਕਿ ਇਹ ਫਾਇਦਾ ਕਿ ਉਹ 'ਚ ਫਾਲਤੂ ਦੇ ਉਹ ਚੁੱਚ ਲੈਣੀ ਹੈ। ਉਹਦਾ ਐਡਮਿਸ਼ਨ ਨਹੀਂ ਲੈਂਦੇ, ਐਡਮਿਸ਼ਨ ਚਾਰਜ ਕੋਈ ਨਹੀਂ ਹੁੰਦਾ।
ਫੀਸ ਹੀ ਲੈ ਲੈਂਦੇ।
ਐਡਮਿਸ਼ਨ ਚਾਰਜ ਬਹੁਤ ਘੱਟ ਆ ਉਹਦਾ। ਇਹਦਾ ਐਡਮਿਸ਼ਨ ਚਾਰਜ ਹੀ 11,000 ਰੁਪਏ ਲਿਆ ਇਸ, ਜਿਹਨੂੰ ਐਨੀਮਲ ਚਾਰਜ ਬੋਲ ਦਿੰਦੇ ਆ। ਇਹ ਐਨੀਮਲ ਚਾਰਜ ਬੋਲ ਕੇ
ਚਲੋ ਕੋਈ ਗੱਲ ਨਹੀਂ, ਹੁਣ ਲੱਗ ਗਿਆ ਤਾਂ ਲੱਗ ਗਿਆ, ਕੀ ਕਰੀਏ ਹੋਰ।
ਨਹੀਂ ਲੱਗਣ ਦੀ ਤਾਂ ਕੋਈ ਦਿੱਕਤ ਨਹੀਂ, ਉਹਦਾ ਲਾਉਣਾ ਹੀ ਆ, ਬੱਚੇ ਪੜ੍ਹਾਉਣੇ ਦਾ ਖਰਚਾ ਕਰਨਾ। ਪਰ ਕਹਿਣ ਦਾ ਮਤਲਬ ਕਿ ਇਹ ਸਕੂਲ ਹੈ ਇਹਦਾ, ਆਹ ਦਾ ਸ਼ੇਰ ਦਾ ਇਹ ਸਕੂਲ।
ਇਹ ਪੁੱਤ ਨਾ ਕਹਿੰਦੇ
ਕਹਿ ਦੇਣਾ ਬੱਚੇ ਪੜ੍ਹਾਉਣੇ, ਬੱਚੇ ਪੜ੍ਹਾਉਣੇ ਬੜੇ ਮੁਸ਼ਕਲ ਆ, ਪਰ ਧੂੰਆਂ ਕਢਾਉਂਦੇ ਐਡਮਿਸ਼ਨ ਹੋਵੇਗੀ ਤਾਂ।
ਪਤਾ ਹੀ ਇਹਨਾਂ ਨੂੰ ਦੇਖਦੇ
ਬਹੁਤ ਕੋਸਟਲੀ ਹੈ ਸਕੂਲ। ਹਾਂ, ਅੱਛਾ ਸਕੂਲ ਆ, ਇਹ ਨਹੀਂ ਕਹਿੰਦੇ ਸਕੂਲ ਦੀ ਬੁਰਾਈ ਕੋਈ ਨਹੀਂ, ਪੜ੍ਹਾਈ ਬਹੁਤ ਵਧੀਆ। ਥੋੜ੍ਹਾ ਕੋਸਟਲੀ ਤਾਂ ਥੋੜ੍ਹਾ ਹੁੰਦਾ ਹੀ ਆ, ਬੱਚਿਆਂ ਦੇ ਸਕੂਲ ਫਿਰ ਇੱਦਾਂ ਹੀ ਹੁੰਦੇ ਆ। ਇਸ ਕਰਕੇ ਚਲੋ ਮਿਲਦੇ ਆ ਤੁਹਾਨੂੰ ਅੱਗੇ, ਦਿਖਾਉਣੇ ਕੀ ਕਰਦੇ। ਹੁਣ ਤਾਂ ਜੇਬ ਖਾਲੀ ਕਰਾਤੀ ਇਹਨਾਂ ਨੇ।
ਹੁਣ ਜੂਸ ਪਿਲਾਉਣੇ ਤੁਹਾਨੂੰ, ਤੁਸੀਂ ਬੇਹੋਸ਼ ਹੋ ਜਾਣਾ ਸੀ ਨਾ, ਇਸ ਕਰਕੇ।
ਮੈਂ ਤਾਂ ਜਦੋਂ ਐਡਮਿਸ਼ਨ ਦਾ ਸੁਣਿਆ ਤਾਂ ਮੇਰੇ ਇੱਕ ਅੱਧਾ ਹੋ ਗਿਆ ਜੀ। ਮੈਂ ਕਿਹਾ ਲਓ ਜੀ, ਲੱਗ ਗਿਆ ਝਟਕਾ ਬਹੁਤ ਤਕੜਾ। ਖਵਾ ਦਿੰਦਾ ਪੁੱਤ, ਇੱਥੇ ਛੋਲੇ ਭਟੂਰੇ ਖਵਾ ਦੇਣਾ, ਉੱਥੇ ਖਾਣੇ ਹੋਣੇ, ਇੱਥੇ ਖਾਣੇਗਾ।
ਇੰਨੇ ਦਿਨਾਂ ਤੋਂ ਪਾਪਾ ਛੋਲੇ ਭਟੂਰੇ ਖਾ ਰਹੇ, ਢਿੱਡ ਤਕੜਾ ਲੱਗ ਗਿਆ।
ਆਪਾਂ ਡੇਲੀ ਖਾਦੇ, ਆਪਾਂ ਟੈਨਸ਼ਨ ਲੈਂਦੇ।
ਤੈਨੂੰ ਨਹੀਂ ਕਹਿ ਰਹੀ, ਪਾਪਾ ਨੂੰ ਕਹਿ ਰਹੀ।
ਚਲੋ ਜੀ,
ਖਾ ਲੇਗਾ ਪੂਰੀ ਪਲੇਟ ਨਾ? ਮੈਂ ਭਟੂਰੇ ਖਾਣੇ ਆ।
ਦੇਣਾ ਪਊਗਾ।
ਕੀ ਤੂੰ ਪਹਿਲਾਂ ਇਹਨੂੰ ਖਾ ਲਾ, ਇੱਕ ਹੀ ਗੱਲ ਦੇ ਮਗਰ ਪਿਆ ਹੈ। ਪਾਪਾ ਕਿੱਥੇ ਆ? ਉਹ ਜੂਸ ਵੀ ਆ ਗਿਆ ਮੇਰਾ। ਅਸੀਂ ਜੂਸ ਪੀ ਲਈਏ ਮੇਰਾ। ਹਾਂ, ਇੱਧਰ ਦੇਖ ਲਓ, ਹੁਣ ਇਹ ਇੱਧਰ ਚੱਕਰ ਆਉਂਦੇ ਸੀ, ਹੁਣ ਨਾਲ ਖਾਦੇ ਜਾ ਰਹੇ ਆ। ਕਿਉਂ?
ਚੱਕਰ ਆਵੇ ਤਾਂ ਖਾ ਰਿਹਾ ਨਾ, ਘਬਰਾ
ਅੱਛਾ, ਘਰ ਜਾ ਤੇ ਘਰ ਜਾ ਕੇ ਆਪਾਂ ਰੋਟੀ ਵੀ ਤਾਂ ਖਾ ਸਕਦੇ ਆ।
ਰੋਟੀ ਕਿੱਥੇ ਖਾਧੀ
ਆਹ ਜੂਸ ਪੀਣਾ ਚਾਹੀਦਾ ਤੁਹਾਨੂੰ ਜੇ ਚੱਕਰ ਆ ਰਹੇ ਸੀ ਤਾਂ।
ਨਹੀਂ, ਸਹੀ ਨਹੀਂ ਹੈ।
ਆ ਦੇਖ।
ਚੱਕਰ ਆਉਣਾ, ਢਿੱਡ ਭਰਨਾ ਚਾਹੀਦਾ ਵਾ।
ਇੰਨੇ ਮਗਰੋਂ 15 ਦਿਨ ਇਹ ਬਾਹਰ ਦੀ ਚੀਜ਼ਾਂ ਖਾਧੀਆਂ ਵਾ, ਹੈ ਨਹੀਂ ਕਿ ਰੋਟੀ ਖਾ ਲਈਏ ਹੁਣ। ਚਲੋ ਜੀ, ਹੁਣ ਅਸੀਂ ਖਾ ਲਈਏ, ਫਿਰ ਚੱਲਦੇ ਆਂ ਘਰੇ, ਹਨਾ? ਤੇਰਾ ਆ ਰਿਹਾ ਮੈਂਗੋ ਸ਼ੇਕ, ਆਪ ਦਾ ਵੀ ਮੈਂਗੋ ਸ਼ੇਕ ਹੀ ਹੈ। ਮੈਂ ਤਾਂ ਆ ਲਿਆ ਮਿਕਸ ਵਾਲਾ, ਮਿਕਸ ਬਰੀਡ ਦਾ ਵਾ। ਚਲੋ, ਨਹੀਂ ਕੱਟਣਾ। ਇੱਧਰ ਨਾਨ, ਇੱਧਰ ਭਟੂਰੇ, ਇੱਧਰ ਦੇਖੋ ਜੂਸ ਦਾ ਗਲਾਸ।
ਸਿਆਣੇ ਕਹਿੰਦੇ ਜ਼ਿੰਦਗੀ ਜੋ ਢੰਗ
ਐ ਹੈ, ਰਹਿਣ ਦੋ। ਹੁਣ ਮੈਨੂੰ ਵੀ ਤਾਂ ਦੇਖ ਲਓ, ਮੈਂ ਤੁਹਾਡੇ ਮੂੰਹ ਵੱਲ ਦੇਖ ਰਹੀ, ਪਰ ਮੈਂ ਖਾ ਨਹੀਂ ਸਕਦੀ। ਨਹੀਂ ਆ ਖਾਊਂਗੀ, ਨਾਨ ਖਾਊਂਗੀ ਮੈਂ। ਨਹੀਂ ਆ ਜੂਸ ਪੀਊਂਗੀ, ਆ ਭਟੂਰੇ ਨਹੀਂ ਖਾ ਸਕਦੀ, ਤਲੀਆਂ ਚੀਜ਼ਾਂ। ਅੱਛਾ, ਤੇ ਮਗਰੋਂ ਵੀ ਨਾ ਇਹੀ ਖਾਧੇ ਭਟੂਰੇ ਹੀ। ਤੇ ਜੂਸ ਪੀਣਾ ਤੇ ਆਹ ਪੀਓ ਕੋਈ ਢੰਗ ਦਾ।
ਮਾਲ।
ਰਹਿਣ ਦੋ ਮਾਲ। ਚਲੋ ਹੁਣ ਖਾ ਲਈਏ ਤੇ ਫਿਰ ਚੱਲਦੇ। ਲੰਬੀ ਲੈ ਆਏ ਪਾਪਾ ਪੈਂਟ ਆ ਨਾ, ਹੁਣ ਪਾਉਣ ਬਹਿ ਜੂਗੀ ਉਹ। ਹੁਣ ਇਧਰ ਚੈੱਕ ਕੀਤਾ ਜਾ ਰਿਹਾ ਕੀ ਪ੍ਰਾਈਸ ਆ। ਇਹ ਤਾਂ ਇਹਨੇ ਦੱਸਦਾ ਹਾਂ 300 ਰੁਪਏ, ਡੈਰੀ 300 ਦੀ ਆ।
ਆਪਣੇ ਕੱਪੜੇ ਸਕੂਲ ਦੇ ਪਾਏ।
ਤੈਨੂੰ ਵੀ ਆਈ ਨਹੀਂ ਇਹ ਤਾਂ ਬ్రో। ਖਾ ਪੀ ਕੇ ਬੁੱਕਾਂ ਲੈ ਕੇ ਅਸੀਂ ਆ ਗਏ ਘਰ। ਹੁਣ ਆ ਰਹੀ ਮੈਨੂੰ ਨੀਂਦ, ਹੁਣ ਮੈਂ ਸੋਚ ਰਹੀ ਸੌਂ ਜਾ।
ਇੱਕ ਮਿੰਟ।
ਬ్రో, ਤੂੰ ਕੀ ਖਾਧਾ?
ਇੱਕ ਮਿੰਟ।
ਕੋਕੋ ਲੈ ਗਏ ਉਹ? ਕਦੋਂ ਕੁ ਲੈ ਕੇ ਗਏ? ਉਹਦੇ ਹੀ ਲੈ ਗਏ। ਹੁਣ ਇਹ ਬੁੱਕਾਂ ਦਾ ਹਿਸਾਬ ਲਾਇਆ ਜਾਊਗਾ।
300 ਪਲੱਸ।
ਹੁਣ ਆਪਾਂ ਸੌਂਗੀ ਮੈਂ, 1-2 ਘੰਟੇ ਨੀਂਦ ਆ ਰਹੀ ਹੈ। ਫਿਰ ਸ਼ਾਮ ਨੂੰ ਜਾਵਾਂਗੇ ਕੋਕੋ ਨੂੰ ਟੀਕਾ ਲਵਾਉਣ, ਵੈਕਸੀਨ ਲੱਗਣੀ ਉਹਨੂੰ। ਚਲੋ, ਇਹਨਾਂ ਨੂੰ ਹੁਣ ਹਿਸਾਬ ਕਿਤਾਬ ਕਰ ਲੈਣ ਦੋ। ਜੂਸ ਜਾਸ ਪਿਆ ਕੇ ਲਿਆਈ ਆ, ਮੈਂ ਚੱਕਰ ਆਉਣ ਲੱਗ ਪਏ ਸੀ। ਹੁਣ ਠੀਕ ਹੋ? ਹੈਂ? ਠੀਕ ਹੋ ਹੁਣ? ਖੋਲੀ ਆ। ਮੈਂ ਗਈ ਸੀ ਕੋਕੋ ਨੂੰ ਵੈਕਸੀਨ ਲਵਾਉਣ, ਪਰ ਮੈਂ ਉਹ ਤੇ ਵੀਡੀਓ ਨਹੀਂ ਬਣੀ ਕਿਉਂਕਿ ਬਣਾਉਣ ਦਿੰਦੇ ਹੀ ਨਹੀਂ ਆ। ਬਾਕੀ ਤੁਸੀਂ ਮੇਰਾ ਤਵਾ ਦੇਖਿਆ ਹੀ ਹੋਣਾ, ਸੜਿਆ ਪਿਆ ਉਹ ਬਹੁਤ ਸਾ ਹੈ।
ਸੇਮ ਹੋਵੇ ਦਾ।
ਪਰ ਵਧੀਆ ਵਾਲਾ ਲਈ ਹੁਣ।
ਚੱਲ ਜਾਏਗਾ।
2 ਸਾਲ ਦੀ ਗਾਰੰਟੀ ਹੈ ਇਹਦੀ। ਇੱਧਰ ਆ ਕੇ ਕਾਹਤੋਂ ਹੋ ਗਿਆ ਵਾ? ਹੈਂ?
ਜਲੇਗਾ ਨਹੀਂ?
ਚੱਲੂਗਾ ਤਾਂ ਹੈ, ਪਰ 2 ਸਾਲ ਦੀ ਗਾਰੰਟੀ। ਮੈਂ ਤੈਨੂੰ ਦੋ ਲਈ ਆ, ਇੱਕ ਦੀ ਜਗ੍ਹਾ ਦੋ। ਹੁਣ ਰੋਟੀ ਇੱਥੇ ਬਣਾਇਆ ਕਰਨੀ ਆ। ਦੇਖ, ਇਹ ਲਿਆਈ ਆ ਸਿਰਫ ਟੋਸਟ, ਚਿੱਲਾ, ਇਹੋ ਜਿਹੀ ਚੀਜ਼। ਇਹੀ ਖੋਲਾਂ ਪਹਿਲਾਂ।
ਰੋਟੀ ਕਿੱਥੇ ਲੈਣੀ ਹੈ?
ਇੱਥੇ। ਇਹ ਨੌਨ ਸਟਿਕ ਆ, ਇਹ ਦੂਜਾ ਲੋਹੇ ਦਾ ਵਾ, ਇਹ ਵਾਲਾ।
ਇੱਥੇ ਨਹੀਂ ਬਣਦੀ ਰੋਟੀ ਮੇਰੇ ਤੋਂ।
ਬਣ ਜਾਣੀ ਆ, ਵਧੀਆ।
ਬਣਾਉਂਦੀ ਮੈਂ ਰੋਟੀ।
ਬਣ ਜਾਣੀ ਇਹਦੇ ਤੇ।
ਵੈਸੇ ਬਣਾਉਣੀ ਤਾਂ ਤੁਸੀਂ।
ਅੱਛਾ।
ਕੋਈ ਨਹੀਂ ਪੁੱਤ, ਕੋਈ ਨਹੀਂ ਹੋਏਗਾ ਪੁਰਾਣਾ ਤਵਾ, ਉੱਤੇ ਬਣ ਜੂ ਜਿੱਥੋਂ। ਟੈਨਸ਼ਨ ਕਿਉਂ ਲੈ ਰਹੀ ਹੈ?
ਇਹ ਮੈਂ ਚਿੱਲਾ ਬਣਾਉਣ ਵਾਸਤੇ, ਟੋਸਟ ਬਣਾਉਣ ਵਾਸਤੇ ਲੈ ਲਿਆ। ਤੇ ਚਿੱਲਾ ਹੀ ਆ ਉਹ।
ਚਿੱਲਾ ਨਹੀਂ, ਉਹ ਆ, ਕੀ ਉਹ ਕੀ ਬੋਲਦੇ ਉਹਨੂੰ?
ਉੱਥੇ ਮੇਰੇ ਹੱਥ 'ਚ ਕੋਕੋ ਫੜੀ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾਈ। ਮੈਂ ਕਿਹਾ ਚਲ ਘਰ ਜਾ ਕੇ। ਬਾਕੀ ਤੁਸੀਂ ਦੇਖਿਆ ਸੀ ਕਿ ਮੇਰੇ ਤਵੇ ਦਾ ਕੀ ਹਾਲ ਆ। ਇੱਕ ਦੀ ਜਗ੍ਹਾ ਹੁਣ ਮੈਨੂੰ ਦੋ ਮਿਲ ਗਏ। ਇਹ ਰੋਟੀਆਂ ਵਾਸਤੇ ਆ, ਵੈਸੇ ਵਾਸਤੇ। ਖੋਲ।
ਮੈਂ ਖੋਲਾਂ।
ਮੈਂ ਚਾਹ ਬਣਾ ਕੇ ਦੇਣੀ ਮਾਮੇ ਨੂੰ, ਚਾਹ ਪੀਣੀ, ਦੁਕਾਨ ਤੇ ਚਾਹ ਡਿੱਕਣ ਦਿਓ।
ਸੈਂਟਰ ਵਾਲਾ ਬੰਦਾ ਤਾਂ ਚੱਕਣਾ।
ਕਿਵੇਂ ਚੱਕਾਂ?
ਵੈਕਸੀਨ ਲੱਗ ਗਈ ਕਾਕਾ ਤੇਰੇ।
ਮੈਂ ਕੱਢ ਦੇਣਾ।
ਇੱਕ।
ਉਹਦੇ ਬੜਾ ਮੈਂ ਕੱਢਾਂ।
ਉਧਰ ਸਾਈਡ ਤੇ ਦੇ ਦੇ।
ਪਰੇ ਲਿਆ।
ਜਦੋਂ ਮੈਂ ਕਿਹਾ ਸੀ ਉਦੋਂ ਕਿ ਪ੍ਰਭ ਨੂੰ ਬੋਲ ਦੋ, ਹੁਣ ਕਢਾ ਲਓ ਪ੍ਰਭ ਤੋਂ। ਤੋੜ ਦੇ, ਕੱਢ ਹੁਣ ਜਲਦੀ। ਟਿਊਸ਼ਨ ਜਾਇਆ? ਬੋਲੀ ਨੀ ਦੀਦੀ ਕੁਛ?
ਆਈ ਸੀ ਦੀਦੀ।
ਕੀ ਕਰਨਾ? ਕੀ ਕਰਨ ਆਈ ਸੀ?
ਮੈਂ ਲਈ ਆਟਾ ਵੀ ਤਾਂ
ਇਹ ਉਹਦੇ ਵਾਸਤੇ ਲਿਆਂਦਾ, ਰੋਟੀ ਵਾਸਤੇ ਨਹੀਂ ਲਿਆਂਦਾ।
ਇਹ ਤਾਂ ਉਹ ਉੱਚਾ ਹੈ।
ਕੀ ਖੋਲੀ ਮੜੇ ਤੇ ਪੰਨੀ ਚ ਕੱਢੀ, ਫਿਰ ਪੰਨੀ ਚ ਪਾ ਦਾਂਗੇ, ਕੋਈ ਗੱਲ ਨਹੀਂ।
Very very cheap. Very very cheap.
ਹਾਂ, ਬੋਲੋ ਤੂੰ ਕੋਕੜੀ। ਹਾਂ।
ਉਹ ਦੇਖੋ ਮਾਨ।
ਆ ਹੈਗਾ ਨੌਨ ਸਟਿਕ।
ਮਾਨ ਦੇਖੋ।
ਆ ਗੱਲ ਹੈ ਨੌਨ ਸਟਿਕ।
ਉਹਨੇ ਲਗਾਇਆ ਹੈ। ਇਹ ਸਟਿਕੀ ਸਟਿਕੀ।
ਹਾਂ, ਨੀਚੇ ਹੋਰ ਝਾੜੂ ਲਾਇਆ ਉਹਨੇ ਉਹਨੇ।
ਜੋ ਮੈਨੂੰ ਨਹੀਂ ਪਸੰਦ।
ਤਾਈਆਂ ਮੈਂ ਦੋ ਲੈ ਲਏ। ਖੋਲ ਦੇ ਨੂੰ ਥੱਲੇ ਨਾ ਸੁੱਟੀ ਕੁਛ ਵੀ।
ਉਹ ਤਾਂ ਹੈਗਾ ਸੀ ਨਾ ਥੱਲੇ ਵਾਲਾ।
ਉਹ ਖਰਾਬ ਹੋ ਗਿਆ, ਦੇਖਿਆ ਜਾਏਗਾ ਸਾਰੇ ਨੇ, ਇਹਨਾਂ ਵੀਡੀਓ ਵਾਲੇ ਵਲੌਗ ਵਾਲਿਆਂ ਨੇ ਵੀ ਦੇਖਿਆ ਹੋਣਾ ਕੀ ਹਾਲ ਬਣਿਆ ਪਿਆ ਤਵੇ ਦਾ।
ਤਵੇ ਨਾਲ ਚੁੱਲ੍ਹੇ ਦਾ।
ਚੁੱਲ੍ਹੇ ਦਾ ਨਹੀਂ, ਚੁੱਲ੍ਹਾ ਸਹੀ ਹੈ। ਦਿਖਾਈ, ਦਿਖਾਈ ਲਾ ਕੇ ਕਰੀ। ਗਾਣਾ ਬੰਦ ਕਰ ਲੈ ਫਿਰ ਆਪੇ ਵਿੱਚ।
ਆਓ ਚ ਪਾ ਦੋ।
ਚਲੋ ਜੀ, ਅੱਜ ਇੱਥੇ ਬਣਾਉਂਗੀ ਮੈਂ ਰੋਟੀ।
ਪਾ ਦੋ ਮੰਮੀ ਵਿਕਟਾਂ।